A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਆਪ ਦੀ ਸਰਕਾਰ ਆਪ ਦੇ ਦੁਆਰ, ਵਾਰਡ ਨੰਬਰ ਦਸ ਕੁਰਾਲੀ ਜੋ ਚਨਾਲੋਂ ਪਿੰਡ ਹੈ, ਸੋ ਇੱਥੇ ਅੱਜ ਇਹ ਕੈਂਪ ਲੱਗਿਆ ਹੋਇਆ ਹੈ ਜੋ ਇੱਕ ਛੱਤ ਦੇ ਥੱਲੇ ਕਈ ਮਹਿਕਮੇ ਪਹੁੰਚੇ ਹੋਏ ਨੇ। ਸੋ ਇਹ ਬਹੁਤ ਹੀ ਵਧੀਆ ਸਕੀਮ ਹੈ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਚਲਾਈ ਗਈ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਇਹ ਕੈਂਪ ਲਗਾਏ ਜਾ ਰਹੇ ਨੇ। ਸੋ ਇਹ ਵਾਰਡ ਨੰਬਰ ਦਸ ਹੈ, ਜੋ ਇਸ ਦੇ ਕੌਂਸਲਰ ਨੇ ਸਰਦਾਰ ਬਹਾਦਰ ਸਿੰਘ ਓਕੇ ਅਤੇ ਜੋ ਮੋਤਬਰ ਬੰਦੇ ਨੇ ਪ੍ਰਦੀਪ ਅਰੋੜਾ ਜੀ, ਚੇਅਰਮੈਨ ਹਰੀਸ਼ ਰਾਣਾ ਜੀ ਅਤੇ ਜੋ ਕੈਬਨਿਟ ਮੰਤਰੀ ਬੀਬਾ ਅਨਮੋਲ ਗਗਨ ਮਾਨ, ਉਹਨਾਂ ਦੇ ਫਾਦਰ ਜੋਧਾ ਸਿੰਘ ਮਾਨ ਜੀ ਵੀ ਇੱਥੇ ਪਹੁੰਚੇ ਨੇ। ਸੋ ਆਓ ਤੁਹਾਨੂੰ ਇਸ ਕੈਂਪ ਦੀ ਜਾਣਕਾਰੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ ਜੋ ਇੱਥੇ ਸ਼ਖਸੀਅਤਾਂ ਪਹੁੰਚੀਆਂ ਨੇ।
ਕਾਉਂਸਲਰ ਸਾਹਿਬ, ਤੁਹਾਡੇ ਵਾਰਡ ਦੇ ਵਿੱਚ ਪੰਜਾਬ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਕੈਂਪ ਲਗਾਇਆ ਗਿਆ ਹੈ ਜੀ, ਜਾਣਕਾਰੀ ਦਿਓਗੇ ਇਸ ਦੇ ਬਾਰੇ?
ਮੈਂ ਤਾਂ ਜੀ ਇਹ ਕਹਾਂਗਾ ਕਿ ਇਤਿਹਾਸ ਵਿੱਚ ਪਹਿਲੀ ਵਾਰ ਹੈ ਜੀ ਕਿ ਜਿਵੇਂ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਕਿਹਾ ਕਿ ਬੋਹੜਾਂ ਦੇ ਥੱਲੇ ਲੋਕਾਂ ਦੇ ਕੰਮ ਹੋਣਗੇ, ਪ੍ਰਤੱਖ ਨੂੰ ਪ੍ਰਮਾਣ ਦੀ ਜੀ ਲੋੜ ਨਹੀਂ। ਅੱਜ ਤੁਹਾਡੇ ਸਾਹਮਣੇ ਸਾਡੇ ਨਗਰ ਚਨਾਲੋਂ ਦੇ ਵਿੱਚ ਅੱਜ ਮਾਨ ਸਾਹਿਬ ਦੀ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਪੰਜਾਬ ਮੈਡਮ ਅਨਮੋਲ ਗਗਨ ਮਾਨ ਜੀ, ਉਹਨਾਂ ਦੀ ਸਾਰੀ ਟੀਮ ਦੇ ਵੱਲੋਂ ਜਿਹੜਾ ਇਹ ਐਡਾ ਵਿਸ਼ੇਸ਼ ਉਪਰਾਲਾ, ਸਾਡੀ ਸੰਗਤ ਨੂੰ ਜਿਹੜਾ ਲਾਹਾ ਮਿਲਿਆ ਕਿ ਘਰ ਬੈਠ ਕੇ ਹੀ ਸਾਰੇ ਕੰਮ ਸਾਰੇ ਵਿਭਾਗਾਂ ਦੇ, ਕਿਰਤ ਵਿਭਾਗ ਦਾ ਹੋਵੇ, ਬਿਜਲੀ ਵਿਭਾਗ ਦਾ ਹੋਵੇ, ਮਾਲ ਮਹਿਕਮੇ ਦਾ ਹੋਵੇ, ਨਗਰ ਕੌਂਸਲ ਦਾ ਹੋਵੇ, ਇੱਥੇ ਮੌਕੇ 'ਤੇ ਹੱਲ ਕੀਤੇ ਜਾ ਰਹੇ ਨੇ। ਔਰ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦੀ ਹਾਂ ਸਰਦਾਰ ਜੋਧਾ ਸਿੰਘ ਜੀ ਮਾਨ ਸਾਹਿਬ, ਸਾਡੇ ਰਾਣਾ ਹਰੀਸ਼ ਜੀ ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਸਾਡੇ ਸ਼ਹਿਰ ਦੀ ਇਮਾਨਦਾਰੀ ਦੇ ਨਾਲ ਸੇਵਾ ਚੱਲ ਰਹੀ ਹੈ ਜੀ। ਔਰ ਮੈਂ ਤਾਂ ਆਪਣੇ ਨਗਰ ਦੇ ਵਿੱਚ ਜਿਹੜਾ ਬਹੁਤ ਵੱਡਾ ਇਹ ਕੁੰਭ, ਜਿਹੜਾ ਕਿ ਲੋਕਾਂ ਨੂੰ ਘਰ ਬੈਠ ਕੇ ਜਿਹੜੀ ਰਾਹਤ ਮਹਿਸੂਸ ਹੋ ਰਹੀ ਹੈ, ਕਿਸੇ ਦਾ ਲੇਬਰ ਕਾਰਡ ਬਣ ਰਿਹਾ, ਸਾਨੂੰ ਤਾਂ ਅਸੀਂ ਤਾਂ ਅੱਜ ਤੱਕ ਦੇਖਿਆ ਨਹੀਂ ਜੀ ਕਿ ਅੱਜ ਜੋ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਹ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਔਰ ਸਾਡੇ ਭੈਣ ਅਨਮੋਲ ਗਗਨ ਮਾਨ ਜੀ ਮੰਤਰੀ ਸਾਹਿਬ ਇੱਕ ਪਰਿਵਾਰ ਦੀ ਤਰ੍ਹਾਂ ਸਾਡੇ ਖਰੜ ਹਲਕੇ ਨੂੰ ਉਹਦਾ ਕੰਮ ਕਰ ਰਹੇ ਹੈ ਇਮਾਨਦਾਰੀ ਦੇ ਨਾਲ। ਔਰ ਇਹ ਪਹਿਲਾ ਪਹਿਲੇ ਸਾਡੇ ਮੰਤਰੀ ਸਾਹਿਬ ਹੈ ਜਿਹੜੇ ਕਿ ਬਹੁਤ ਹੀ ਘਰ ਘਰ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰ ਰਹੇ ਆ। ਮੈਂ ਮਾਨ ਸਾਹਿਬ ਉਹਨਾਂ ਦਾ, ਸਾਰੀ ਸਮੁੱਚੀ ਮੈਡਮ ਅਨਮੋਲ ਗਗਨ ਮਾਨ ਜੀ ਦੀ ਟੀਮ ਦਾ ਬਹੁਤ ਹੀ ਧੰਨਵਾਦ ਕਰਦਾ ਆਪਣੇ ਸ਼ਹਿਰ ਵੱਲੋਂ, ਆਪਣੀ ਨਗਰ ਕੌਂਸਲ ਵੱਲੋਂ ਕਿ ਸਾਨੂੰ ਬਹੁਤ ਵੱਡਾ ਲਾਹਾ ਦਿੱਤਾ ਹੈ ਜੀ। ਧੰਨਵਾਦ ਜੀ।
ਮਾਨ ਸਾਹਿਬ, ਅੱਜ ਪਿੰਡ ਚਨਾਲੋਂ ਦੇ ਵਿੱਚ ਕੈਂਪ ਲਗਾਇਆ ਗਿਆ ਪੰਜਾਬ ਸਰਕਾਰ ਤੁਹਾਡੇ ਦੁਆਰ ਤੇ, ਵੱਡੀ ਗਿਣਤੀ ਦੇ ਵਿੱਚ ਲੋਕ ਔਰ ਆਪਣੀਆਂ ਸਮੱਸਿਆ ਲੈ ਕੇ ਆਏ ਹੈ ਤੇ ਮੌਕੇ ਤੇ ਹੱਲ ਹੋ ਰਿਹਾ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਹ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡੀ ਪਹਿਲ ਕਦਮੀ ਹੈ ਕਿ ਸਰਕਾਰ ਆਪਕੇ ਦੁਆਰ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਜਿਹੜੇ ਲੋਕਾਂ ਨੂੰ ਪਤਾ ਨਹੀਂ ਸੀ, ਜਿਹੜਾ ਜਿਹੜੇ ਲੋਕਾਂ ਦਾ ਇਹ ਸੀ, ਬਹੁਤ ਸਾਰੇ ਜਿਹੜੇ ਕੰਮ ਨੇ ਸਰਕਾਰ ਕਰਦੀ ਹੈ, ਲੇਕਿਨ ਉਹਨਾਂ ਕੰਮਾਂ ਬਾਰੇ ਆਮ ਪਬਲਿਕ ਨੂੰ ਪਤਾ ਨਹੀਂ ਹੁੰਦਾ। ਇਹ ਬਹੁਤ ਸਭ ਪੂਰੇ ਪੰਜਾਬ ਦੇ ਵਿੱਚ ਜ਼ੋਰ ਸ਼ੋਰ ਨਾਲ ਹਰ ਜਗ੍ਹਾ ਤੇ, ਚਾਹੇ ਜਿੰਨੇ ਵੀ ਕੰਮ ਨੇ, ਸਾਡੇ ਕਿਰਤ ਵਿਭਾਗ ਨੇ, ਸਾਡੇ ਕਿਰਤੀ ਕਾਮੇ ਨੇ, ਉਹਨਾਂ ਦੇ ਕਾਰਡ ਬਣਨੇ ਨੇ, ਜਾਂ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਸੀ, ਤੇ ਹੋਰ ਜਿੰਨੇ ਵੀ ਵਿਭਾਗਾਂ ਦੇ ਸਾਡੇ ਲੋਕਲ ਜਿਹੜਾ ਸ਼ਹਿਰ ਦੇ ਕੁਰਾਲੀ ਦੇ ਕੰਮ ਸੀਗੇ, ਸਾਰੇ ਕੰਮਾਂ ਦਾ ਇੱਥੇ ਹਰ ਇੱਕ ਬੰਦਾ ਆ ਕੇ ਕਰਾ ਸਕਦਾ ਹੈ। ਤੇ ਅਸੀਂ ਲਗਾਤਾਰ ਇਸ ਤੋਂ ਬਾਅਦ ਲੋਕ ਸਿੱਧੇ ਜਾ ਕੇ ਵੀ ਜਿ- ਜਿੱਥੇ ਵੀ ਸਾਡੇ ਦਫ਼ਤਰ ਨੇ, ਉੱਥੇ ਜਾ ਕੇ ਵੀ ਕਰਾ ਸਕਦੇ ਆ, ਲੇਕਿਨ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਇਹ ਇੱਕ ਬਹੁਤ ਵੱਡਾ ਜਿਹੜਾ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਹੈ। ਤੇ ਵਿਸ਼ੇਸ਼ ਤੌਰ ਤੇ ਮੈਂ ਦੇਖਦਾ ਵੀ ਦ- ਕੈਂਪ ਬੜੀ ਹੀ ਬਹੁਤ ਵਧੀਆ ਸਫਲਤਾ ਨਾਲ ਚੱਲ ਰਿਹਾ ਹੈ। ਸਾਡੇ ਜਿੰਨੇ ਸਾਡੇ ਐਮ ਸੀ ਸਾਹਿਬਾਨ ਇੱਥੇ ਖੜ੍ਹੇ ਹੈ, ਇਹ ਵਿਸ਼ੇਸ਼ ਕਰਕੇ ਸਾਡੇ ਬਹਾਦਰ ਸਿੰਘ ਜੀ ਓਕੇ ਦਾ ਇਹ ਬਹੁਤ ਵੱਡੀ ਇਹਨਾਂ ਦੀ ਭੱਜ ਨੱਠ ਹੈ, ਜਿਹੜਾ ਲਗਾਤਾਰ ਇਹ ਇਕੱਲੇ ਆਪਦੇ ਵਾਰਡ ਨੂੰ ਨਹੀਂ ਸਾਂਭਦੇ, ਪੂਰੇ ਸ਼ਹਿਰ ਦੇ ਨਾਲ ਕੰਟੈਕਟ ਰਹਿੰਦੇ ਹੈ। ਅਤੇ ਇਸ ਤੋਂ ਬਿਨਾਂ ਰੂੜਾ ਜੀ ਸਾਡੇ ਖੜ੍ਹੇ ਹੈ, ਹੈਪੀ ਜੀ ਖੜ੍ਹੇ ਹੈ ਅਤੇ ਸਾਡੇ ਚੇਅਰਮੈਨ ਸਾਹਿਬ ਵੀ ਖੜ੍ਹੇ ਹੈ, ਸਾਡੀ ਬਲਾਕ ਇੰਚਾਰਜ ਹੈ ਹਰਪ੍ਰੀਤ ਕੌਰ, ਔਰ ਜਿੰਨੇ ਵੀ ਸਾਡੇ ਵਲੰਟੀਅਰ ਸਾਹਿਬਾਨ ਨੇ, ਸਾਡੀ ਜਿਹੜੀ ਪੂਰੀ ਟੀਮ ਅਨਮੋਲ ਗਗਨਮਾਨ ਟੀਮ ਹੈ ਜਿਹੜੀ, ਉਹ ਇੱਥੇ ਮੌਜੂਦ ਹੈ, ਜਿਹੜੀ ਬੜੇ ਪਿਆਰ ਨਾਲ, ਸਤਿਕਾਰ ਨਾਲ ਜਿਹੜਾ ਵੀ ਕੰਮ ਆਉਂਦਾ ਉਹ ਕਰਵਾ ਰਹੇ ਹੈ।
ਅ, ਮਾਨ ਸਾਹਿਬ, ਕਿੰਨੇ ਕੁ ਲੋਕ ਹੁਣ ਤੱਕ ਇਸ ਕੈਂਪ ਰਾਹੀਂ ਲਾਹਾ ਲੈ ਚੁੱਕੇ ਹੈ ਤੇ ਅੱਗੇ ਵੀ ਜਿਹੜੇ ਇਹ ਕੈਂਪ ਕਿਆ ਇਸੇ ਤਰ੍ਹਾਂ ਚੱਲਦੇ ਰਹਿਣਗੇ ਜੀ?
ਬਿਲਕੁਲ ਜੀ, ਲਗਾਤਾਰ ਇਹ ਕੈਂਪ ਇਸ ਤਰ੍ਹਾਂ ਹੀ ਅਸੀਂ ਸਮੇਂ ਟੂ ਸਮੇਂ ਕਰਵਾਉਂਦੇ ਰਹਾਂਗੇ ਔਰ ਇਹ ਲੋਕਾਂ ਨੂੰ ਵਿਸ਼ੇਸ਼ ਕਰਕੇ ਇੱਕ ਜਾਗਰਤਾ ਆਈ ਹੈ ਅਤੇ ਜਿੱਥੇ ਵੀ ਜਿਹੜਾ ਅੱਜ ਰਹਿ ਜਾਣਗੇ ਉਹ ਅਗਲੇ ਕੈਂਪਾਂ 'ਚ ਕਰ ਲੈਣਗੇ ਜਾਂ ਉਹ ਡਾਇਰੈਕਟ ਜਾ ਕੇ ਵੀ ਜਦੋਂ ਮਰਜ਼ੀ ਕਰਾ ਸਕਦੇ ਆ, ਕਿਉਂਕਿ ਕੁਰਾਲੀ ਸ਼ਹਿਰ ਦੀ ਡਿਵੈਲਪਮੈਂਟ ਦੀ ਬਹੁਤ ਵੱਡੀ ਲੋੜ ਸੀ, ਚਾਹੇ ਉੱਥੋਂ ਦੀਆਂ ਸੜਕਾਂ ਸੀ, ਚਾਹੇ ਇੱਥੋਂ ਦਾ ਸੀਵਰੇਜ ਸੀ, ਚਾਹੇ ਇੱਥੋਂ ਦੇ ਗਰਾਊਂਡ ਸੀਗੇ, ਉਹ ਪੂਰਾ ਹੀ ਬੇਟੀ ਅਨਮੋਲ ਗਗਨਮਾਨ ਉਹਦਾ ਪੂਰਾ ਜ਼ੋਰ ਲੱਗਿਆ ਵੀ ਸ਼ਹਿਰ ਦੀ ਜਿਹੜੀ ਅਸੀਂ ਨੁਹਾਰ ਬਦਲੀਏ, ਸ਼ਹਿਰ ਦੀ ਜਿਹੜੀ ਪੂਰੀ ਕਾਇਆ ਕਲਪ ਕਰੀਏ।
ਜੀ।
ਜਿਸ ਤਰ੍ਹਾਂ ਮਾਨ ਸਾਹਿਬ, ਸਾਡੇ ਕੁਰਾਲੀ ਨੂੰ ਜਿਸ ਤਰ੍ਹਾਂ ਫਾਇਰ ਬ੍ਰਿਗੇਡ ਦੀ ਇੱਕ ਲੋੜ ਹੈਗੀ ਹੈ, ਕਿਉਂਕਿ ਸ਼ਹਿਰ ਦੇ ਵਿੱਚ ਆਤਿਸ਼ਬਾਜ਼ੀ ਵਿਕਦੀ ਹੈ। ਜਿਸ ਤਰ੍ਹਾਂ ਚਨਾਲੋਂ ਤੁਸੀਂ ਆਏ ਸੀ, ਪਿੱਛੇ ਫੋਕਲ ਪੁਆਇੰਟ 'ਚ ਬਹੁਤ ਬੜਾ ਅਗਨੀਕਾਂਡ ਹੋਇਆ, ਹਾਦਸਾ ਵਾਪਰਿਆ, ਕਈ ਜਾਨਾਂ ਗਈਆਂ ਇੱਕ ਦੋ ਜੀ, ਤੇ ਸ਼ਹਿਰ ਵਾਸੀਆਂ ਦੀ ਇਹ ਮੰਗ ਹੈਗੀ ਆ ਜਿਸ ਤਰ੍ਹਾਂ ਕਿ ਸਾਡੇ ਸ਼ਹਿਰ ਨੂੰ ਇੱਕ ਫਾਇਰ ਬ੍ਰਿਗੇਡ ਜਿਹੜੀ ਹੈਗੀ ਆ ਉਹ ਚਾਹੀਦੀ ਆ।
ਹੂੰ
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਫਾਇਰ ਬ੍ਰਿਗੇਡ ਦਾ ਦੇਖੋ ਇੱਥੋਂ ਦਾ ਪਾਤਾ ਸੀ, ਪਾਸ ਹੋ ਗਿਆ, ਬਹੁਤ ਜਲਦੀ ਇੱਥੇ ਪੂਰਾ ਜਿਹੜਾ ਸਿਸਟਮ ਹੈ ਇੱਥੇ ਹੋ ਜਾਣਾ ਸ਼ੁਰੂ। ਅਤੇ ਇਹ ਵੀ ਇੱਕ ਅਸੀਂ ਦੇਖਿਆ ਵੀ ਸ਼ਹਿਰ ਦੀ ਇੱਕ ਬਹੁਤ ਵੱਡੀ ਡਿਮਾਂਡ ਹੈ, ਇਹ ਵੱਡੇ ਸ਼ਹਿਰਾਂ ਦੇ ਵਿੱਚ ਸ਼ੁਮਾਰ ਹੋਣ ਵਾਲਾ ਹੈ।
ਜਿਸ ਤਰ੍ਹਾਂ ਸਾਡੇ ਉਰੇ ਸਰਕਾਰੀ ਹਸਪਤਾਲ ਜਿਹੜਾ ਹੈਗਾ, ਤੁਸੀਂ ਉਹਦੇ ਵਿੱਚ ਜਿਸ ਤਰ੍ਹਾਂ ਹੁਣ ਪੇਵਰ ਦਾ ਕੰਮ ਸ਼ੁਰੂ ਕੀਤਾ, ਲੋਕਾਂ ਨੂੰ ਜਾਣ ਆਉਣ 'ਚ ਜਿਹੜੀ ਦਿੱਕਤ ਆਉਂਦੀ ਸੀਗੀ, ਤੇ ਹੋਰ ਹਸਪਤਾਲ ਬਾਰੇ ਵੀ ਜਿਹੜੀ ਇੱਕ ਬਹੁਤ ਬੜੀ ਗ੍ਰਾਂਟ ਸੁਣਨੇ ਚਾਹੁੰਦਾ ਮੈਡਮ ਸਾਹਿਬ ਨੇ, ਜਿਹੜੀ ਅਨਮੋਲ ਗਗਨ ਮਾਨ ਜੀ ਨੇ ਤਕਰੀਬਨ ਤੇਰਾਂ ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਮਨਜ਼ੂਰ ਕਰਾਈ ਹੈ, ਉਹ ਕਦੋਂ ਤੱਕ ਜਿਹੜੀ ਹੈ, ਕਿਉਂਕਿ ਉਹ ਕਦੋਂ ਤੱਕ ਸ਼ਹਿਰ ਨੂੰ ਜਿਹੜੀ ਸਮਰਪਿਤ ਹੋ ਜੂਗੀ ਜੀ?
ਨਹੀਂ, ਸਾਰਾ ਕੁਝ ਸਮੇਂ ਸਮੇਂ ਸਿਰ ਆਈ ਜਾਂਦਾ ਜੀ, ਹਰ ਇੱਕ ਚੀਜ਼ ਹੈ ਜਿਹੜੀ ਹੋਈ ਜਾ ਰਹੀ ਹੈ। ਹੁਣ ਤੁਹਾਡੇ ਸਾਹਮਣੇ ਹੈ, ਤੁਹਾਡੀ ਬਹੁਤ ਵੱਡੀ ਮੰਗ ਸੀ ਇੱਕ ਸਿੰਘਪੁਰਾ ਰੋਡ ਦੀ ਮੰਗ ਸੀ ਕਾਫੀ, ਅਤੇ ਹੋਰ ਵੀ ਜਿੰਨੇ ਕੰਮ ਸੀਗੇ ਇਹ ਸਾਰੇ ਬਹੁਤ ਦਿਨਾਂ 'ਚ ਜਲਦੀ ਸ਼ੁਰੂ ਹੋ ਜਾਣਗੇ ਟੋਟਲੀ।
ਧੰਨਵਾਦ।
ਪਿੰਡ ਚਨਾਲੋਂ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ ਗਿਆ, ਇੱਥੇ ਸ- ਵੱਡੀ ਗਿਣਤੀ ਲੋਕ ਇੱਥੇ ਪਹੁੰਚ ਕੇ ਇਸ ਕੈਂਪ ਦਾ ਲਾਹਾ ਲੈ ਰਹੇ ਆ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਬਹੁਤ ਵੱਡੀ ਗੱਲ ਹੈ ਜੀ। ਜਿੱਦਾਂ ਮਾਨ ਸਾਹਿਬ ਨੇ ਕਿਹਾ ਸੀ ਕਿ ਜਿਹੜੀ ਸਰਕਾਰ ਹੈ ਉਹ ਪਿੰਡਾਂ 'ਚੋਂ ਚੱਲੇਗੀ ਜੀ। ਪੰਜਾਬ ਦੇ ਜਿਹੜੇ ਫੈਸਲੇ ਹੈ ਜੀ ਹੁਣ ਪਿੰਡਾਂ ਦੀ ਸੱਥਾਂ ਵਿੱਚੋਂ ਲਏ ਜਾਣਗੇ ਤੇ ਤੁਸੀਂ ਹੁਣ ਦੇਖ ਰਹੇ ਹੋ, ਤੁਹਾਡੇ ਸਾਹਮਣੇ ਹੀ ਹੈ। ਤੇ ਇਸ ਤੋਂ ਪਹਿਲਾਂ ਕੰਮ ਜਿਹੜਾ ਕੈਂਪ ਸੀ ਉਹ ਪਟਿਆਲੇ ਸੀ ਜੀ, ਉੱਥੇ ਵੀ ਲਗਭਗ ਢਾਈ ਸੌ ਤਿੰਨ ਸੌ ਬੰਦਿਆਂ ਨੇ ਆਪਣੇ ਕੰਮ ਕਰਾਏ ਉੱਥੇ ਤੇ ਸਾਰਿਆਂ ਦੇ ਜਿਹੜੇ ਕੰਮ ਹੈਗੇ ਮੌਕੇ ਤੇ ਹੋ ਰਹੇ ਨੇ, ਕੋਈ ਖੱਜਲ ਖੁਆਰੀ ਨਹੀਂ ਹੋ ਰਹੀ ਹੈਗੀ। ਉਹਨਾਂ ਖੱਜਲ ਖੁਆਰੀ ਨੂੰ ਰੋਕਣ ਵਾਸਤੇ ਜਿਹੜੇ ਅਫਸਰ ਹੈਗੇ ਆ ਉਹ ਖੁਦ ਚੱਲ ਕੇ ਅੱਜ ਮਤਲਬ ਕਿ ਕੈਂਪਾਂ ਵਿੱਚ ਆ ਰਹੇ ਨੇ ਤੇ ਲੋਕਾਂ ਦੇ ਕੰਮ ਹੋ ਰਹੇ ਨੇ।
ਅ, ਜੇਕਰ ਗੱਲ ਕਰੀਏ, ਕਿਉਂਕਿ ਇਹ ਸ਼ਹਿਰ ਦਾ ਵਾਰਡ ਹੈ, ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਕਿਹੜੇ ਕੰਮ ਜਿਹੜੇ ਵੱਖਰੇ ਤੌਰ ਤੇ ਆਉਂਦੇ ਜਾਂ ਮੁੱਢ ਅ, ਜ਼ਿਆਦਾ ਤੌਰ ਤੇ ਆਉਂਦੇ?
ਦੇਖੋ, ਇੱਦਾਂ ਸੀ ਗੱਲ ਕਿ ਹੁਣ ਪਿੱਛੇ ਜੇ ਰਾਸ਼ਨ ਕਾਰਡ ਕੱਟੇ ਸੀ ਕਾਫੀ ਜੀ, ਉਹ ਸਾਰੇ ਰਾਸ਼ਨ ਕਾਰਡ ਬਹਾਲ ਕੀਤੇ ਜਾ ਰਹੇ ਨੇ, ਉਹ ਸਾਰੇ ਨਾਮ ਨੋਟ ਕਰ ਲਏ ਉਹਨਾਂ ਦੇ ਜੀ। ਤੇ ਪਿੰਡਾਂ ਦੇ ਵਿੱਚ ਵੀ ਅਲੱਗ ਕੰਮ ਹੈ, ਸ਼ਹਿਰ ਦੇ ਕੁਝ ਥੋੜ੍ਹੇ ਅਲੱਗ ਕੰਮ ਹੈ ਸ਼ਹਿਰ ਦੇ, ਪਰ ਕਿਸੇ ਵੀ ਤਰ੍ਹਾਂ ਦੇ ਕੰਮ ਨੂੰ ਕੋਈ ਕੋਈ ਦਿੱਕਤ ਨਹੀਂ ਆ ਰਹੀ ਹੈ ਕਿ ਸਾਰੇ ਕੰਮ ਜਿਹੜੇ ਹੈਗੇ ਆ ਬਹੁਤ ਵਧੀਆ ਹੋ ਰਹੇ ਨੇ। ਅਸੀਂ ਬੜਾ ਧੰਨਵਾਦ ਕਰਨਾ ਚਾਹਾਂਗੇ ਆਪਣੇ ਕੈਬਨਿਟ ਮੰਤਰੀ ਸਾਡੇ ਛੋਟੇ ਭੈਣ ਅਨਮੋਲ ਗਗਨ ਮਾਨ ਜੀ ਦਾ ਕਿ ਜਿਨ੍ਹਾਂ ਨੇ ਸਾਨੂੰ ਸਾਰੇ ਪਿੰਡਾਂ ਦੇ ਵਿੱਚ ਤੇ ਸਾਰੇ ਵਾਰਡਾਂ ਦੇ ਵਿੱਚ ਸਾਨੂੰ ਕੈਂਪ ਦਿੱਤੇ ਨੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ।
ਦੇ ਵਿੱਚ ਹੀ ਜਿਹੜਾ ਕੈਂਪ ਲਗਾਇਆ ਗਿਆ ਪੰਜਾਬ ਸਰਕਾਰ ਤੁਹਾਡੇ ਦੁਆਰ ਤੇ, ਸੋ ਕਿਹੋ ਜਿਹਾ ਰਿਸਪੌਂਸ ਮਿਲਿਆ ਜੀ ਕੈਂਪ ਨੂੰ?
ਤੁਸੀਂ ਦੇਖ ਰਹੇ ਹੋ, ਮੇਰਾ ਖਿਆਲ ਹੈ ਇੱਥੇ ਮੇਰਾ ਗਿਣਤੀ ਦੇ ਮੁਤਾਬਕ ਪੰਜ ਛੇ ਸੌ ਬੰਦਾ ਹੁਣ ਤੱਕ ਇਸ ਕੈਂਪ 'ਚ ਸ਼ਿਰਕਤ ਕਰ ਚੁੱਕਿਆ।
ਜੀ, ਅਸੀਂ ਵੀ ਬੜੇ ਕੈਂਪ ਕਵਰ ਕਰੇ, ਪਰ ਸਭ ਤੋਂ ਜ਼ਿਆਦਾ ਭੀੜ ਇਸ ਕੈਂਪ ਦੇ ਵਿੱਚ ਦੇਖਣ ਨੂੰ ਮਿਲੀ ਹੈ। ਸੋ ਕਿਹੜੀਆਂ ਮੁੱਖ ਸਮੱਸਿਆਵਾਂ ਲੋਕ ਲੈ ਕੇ ਆਏ?
ਅਸ ਇੱਥੇ ਨਾ ਜਿਹੜੀ ਮੁੱਖ ਸਮੱਸਿਆਵਾਂ ਅਸੀਂ ਕੁਛ ਸਾਡੇ ਈਓ ਸਾਹਿਬ ਨੂੰ ਅਸੀਂ ਦੱਸੀਆਂ, ਤੇ ਈਓ ਸਾਹਿਬ ਜਿਹੜੇ ਹੈਗੇ ਆ ਵਾਕਈ ਇੱਕ ਜਿਹਨੂੰ ਅਫਸਰ ਕਹੀਦਾ ਨਾ, ਉਸ ਉਸ ਤਰ੍ਹਾਂ ਕੰਮ ਕਰ ਰਹੇ ਸਾਡੇ ਸ਼ਹਿਰ ਵਾਸਤੇ। ਤੇ ਅਸੀਂ ਸਮੱਸਿਆਵਾਂ ਇਹਨਾਂ ਨੂੰ ਦੱਸੀਆਂ ਸਾਰੀਆਂ ਵੀ ਜਿਹੜੀ ਕੋਈ ਪਿੰਡ ਦੀ ਕਿਸੇ ਗਲੀ ਨਾਲੇ ਦੀ ਸਮੱਸਿਆ, ਕੋਈ ਧਰਮਸ਼ਾਲਾ ਦੀ ਸਮੱਸਿਆ, ਉਹ ਸਮੱਸਿਆਵਾਂ ਵੀ ਦੱਸੀਆਂ। ਪਰ ਜਿਹੜਾ ਇਹ ਸਰਕਾਰ ਆਪਕੇ ਦੁਆਰ ਦਾ ਜਿਹੜਾ ਪ੍ਰੋਗਰਾਮ ਅੱਜ ਸਾਡੇ ਪਿੰਡ 'ਚ ਹੋਇਆ, ਵਾਕਈ ਸਾਨੂੰ ਬੜਾ ਮਜ਼ਾ ਆਇਆ ਇਸ ਗੱਲ ਦਾ ਕਿ ਸਾਡਾ ਬਹੁਤ ਲੰਬਾ ਰਾਜਨੀਤਿਕ ਜੀਵਨ ਰਿਹਾ, ਉਹਦੇ ਅੰਦਰ ਅਸੀਂ ਪਹਿਲੀ ਵਾਰ ਦੇਖ ਰਹੇ ਵੀ ਜਿਹੜਾ ਸਰਕਾਰ ਦੇ ਦੁਆਰਾ ਇੰਨੇ ਅਫਸਰਾਂ ਨੂੰ ਨਾਲ ਲੈ ਕੇ ਐਡਾ ਬੜੀ ਜਿਹੜੀ ਮੁਹਿੰਮ ਚਾਲੂ ਕੀਤੀ ਹੈ। ਵਾਕਈ ਮੈਂ ਕਹਿੰਦਾ ਵੀ ਆਮ ਆਦਮੀ ਪਾਰਟੀ ਹੈ ਜਿਹੜੀ ਅਨਮੋਲ ਗਗਨ ਮਾਨ ਜੀ ਸਾਡੇ ਕੈਬਨਿਟ ਮੰਤਰੀ ਪੰਜਾਬ ਹੈ, ਉਹ ਸਹੀ ਦਿਸ਼ਾ ਵੱਲ ਨੂੰ ਜਾ ਰਹੇ ਹੈ।
ਅ, ਪਿੰਡ ਵਾਸੀਆਂ ਨੇ ਮੁਹੱਲਾ ਕਲੀਨਿਕ ਦੀ ਵੀ ਮੰਗ ਕੀਤੀ ਹੈ। ਉਹ ਕਹਿੰਦੇ ਡਿਸਪੈਂਸਰੀ ਜ਼ਰੂਰ ਹੈ, ਪਰ ਜੇਕਰ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਬਣ ਜਾਵੇ ਤਾਂ ਉਹਨਾਂ ਨੂੰ ਕਾਫੀ ਜਿਹੜੀ ਸੌਖ ਹੋ ਜੂਗੀ ਮੈਡੀਕਲ ਸਹੂਲਤਾਂ ਦੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਲੇਕਿਨ ਸਾਡਾ ਜਿਹੜਾ ਸ਼ਹਿਰ ਹੈ ਨਾ ਕੁਰਾਲੀ, ਇੱਥੇ ਇੱਕ ਬਹੁਤ ਵਧੀਆ ਹਸਪੀਟਲ ਵੱਡਾ ਪਹਿਲਾਂ ਹੈਗਾ।
ਜੀ ਜੀ ਜੀ
ਡਿਮਾਂਡ ਕਰਨਾ ਬੜੀ ਵਾਜਬ ਗੱਲ ਹੈ, ਪਰ ਹਸਪੀਟਲ ਨੇੜੇ ਹੋਣੇ ਕਰਕੇ ਹੋ ਸਕਦਾ ਇਹ ਡਿਮਾਂਡ ਸਾਡੀ ਥੋੜ੍ਹੀ ਲੇਟ ਹੋ ਸਕਦੀ ਹੈ, ਪਰ ਕੋਸ਼ਿਸ਼ ਕੀਤੀ ਜਾਊਗੀ ਜੀ।
ਕੈਂਪ ਲਗਾਇਆ ਗਿਆ ਹੈ ਜੀ, ਕਿਹੋ ਜਿਹਾ ਰਿਸਪੌਂਸ ਮਿਲਿਆ ਜੀ ਕੈਂਪ ਨੂੰ?
ਜੀ। ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਕੌਰ, ਬਲਾਕ ਪ੍ਰਧਾਨ ਹੈ ਜੀ। ਸਾਡਾ ਮਾਰਨਿੰਗ 'ਚ ਖਰੜ ਸੀ ਅੱਜ, ਉੱਥੇ ਬਹੁਤ ਵਧੀਆ ਰਿਸਪੌਂਸ ਆਇਆ ਤੇ ਹੁਣ ਅਸੀਂ ਇੱਥੇ ਆਏ ਹਾਂ ਚਨਾਲੋ 'ਚ, ਇੱਥੇ ਵੀ ਬਹੁਤ ਵਧੀਆ ਰਿਸਪੌਂਸ ਆ ਰਿਹਾ। ਮੈਂ ਕ- ਕਾਫੀਆਂ ਨੂੰ ਪੁੱਛ ਚੁੱਕੀ ਹਾਂ ਕਿ ਤੁਹਾਡੇ ਕੰਮ ਕਿੱਦਾਂ ਦੇ ਹੋ ਰਹੇ ਹੈ, ਨਹੀਂ ਹੋ ਰਹੇ ਹੈ। ਉਹਨਾਂ ਦੇ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਕੰਮ ਹੋ ਰਹੇ ਹੈ ਜੀ।
ਜੀ।
ਜੀ, ਕਿਹੜੀਆਂ ਮੁੱਖ ਸਮੱਸਿਆਵਾਂ ਜਿਹੜੀਆਂ ਇਸ ਕੈਂਪ ਦੇ ਵਿੱਚ ਲੋਕ ਲੈ ਕੇ ਆਏ ਆ? ਕਿਉਂਕਿ ਪਿੰਡਾਂ ਤੇ ਸ਼ਹਿਰਾਂ ਦਾ ਫਰਕ ਹੈ, ਸਮੱਸਿਆਵਾਂ ਦਾ ਵੀ ਫਰਕ ਹੋਊਗਾ।
ਸਮੱਸਿਆਵਾਂ, ਹਾਂਜੀ, ਸਮੱਸਿਆਵਾਂ ਦੇਖੋ ਇੱਦਾਂ ਹੈ ਸਰ, ਥੋੜ੍ਹੀ ਛੋਟੀਆਂ ਸੜਕਾਂ ਦੀਆਂ ਆ ਰਹੀਆਂ ਅਤੇ ਫਾਦਰ ਜੀ ਸਾਡੇ ਇੱਧਰ ਆਏ ਵੇ ਆ, ਉਹ ਲੋਕਾਂ ਦੀ ਸੁਣ ਰਹੇ ਆ ਗੱਲਾਂ। ਉਹ ਬਹੁਤ ਜਲਦੀ ਅਸੀਂ ਉਹ ਸਮੱਸਿਆ ਵੀ ਦੂਰ ਕਰ ਦੇਣੀ ਜੀ।
ਮੈਡਮ, ਪਿੰਡ ਪਟਿਆਲਾ ਦੇ ਵਿੱਚ ਅ, ਮੰਗ ਆਈ ਹੈ ਮੈਡੀਕਲ ਦੀ, ਥੋੜ੍ਹੀ ਜਿਹੜੀ ਅ, ਸਮੱਸਿਆ ਦੀ ਘਾਟ ਆ ਰਹੀ ਹੈ।
ਜੀ।
ਉਹ ਕਹਿ ਰਹੇ ਆ ਵੀ ਪਿੰਡ ਦੇ ਵਿੱਚ ਜਿਹੜਾ ਅ, ਮੁਹਿੰਮ ਸਰਕਾਰ ਵੱਲੋਂ ਚਲਾਈ ਗਈ, ਉਸ ਦੇ ਆਧਾਰ ਤੇ ਕਲੀਨਿਕ ਖੋਲ੍ਹਿਆ ਜਾਵੇ। ਕੀ ਕਹਿਣਾ ਚਾਹੋਗੇ ਜੀ? ਮੰਗ ਕੀਤੀ ਹੈ ਉਹਨਾਂ ਵੱਲੋਂ।
ਮੰਗ ਕੀਤੀ ਹੈ ਸਰ, ਕੋਈ ਗੱਲ ਨਹੀਂ ਸਰ, ਅਗਰ ਉਹਨਾਂ ਨੇ ਮੰਗ ਕੀਤੀ ਤਾਂ ਬਹੁਤ ਜਲਦੀ ਇਹ ਸਮੱਸਿਆ ਅਸੀਂ ਉਹਨਾਂ ਦੀ ਦੂਰ ਕਰ ਦੇਣੀ ਹੈ ਜੀ। ਜੀ।
ਇਹ ਸਭ ਪਿੰਡ ਚਨਾਲੋਂ ਕੈਂਪ ਲਗਾਇਆ ਗਿਆ ਪੰਜਾਬ ਸਰਕਾਰ ਤੁਹਾਡੇ ਦੁਆਰ ਤੇ, ਸੋ ਤੁਸੀਂ ਵੀ ਸਵੇਰ ਦੇ ਕੈਂਪ ਦੇ ਵਿੱਚ ਹਾਜ਼ਰ ਰਹੇ ਹੋ। ਕਿਹੋ ਜਿਹੀਆਂ ਲੋਕ ਸਮੱਸਿਆਵਾਂ ਲੈ ਕੇ ਆਏ ਆ ਤੇ ਕੀ ਉਹਨਾਂ ਦੇ ਹੱਲ ਕੱਢੇ ਗਏ?
ਲੋਕ ਜਿੱਥੇ ਮੇਰੇ ਵਿਭਾਗ ਦਾ ਸੰਬੰਧ ਹੈ, ਤਾਂ ਜਿਵੇਂ ਲੋਕਾਂ ਦੀਆਂ ਸਮੱਸਿਆਵਾਂ ਸਫਾਈ ਸੰਬੰਧੀ ਜਾਂ ਕੋਈ ਗਲੀ ਦਾ ਨਿਰਮਾਣ ਕਰਨਾ ਜਾਂ ਕਿਸੇ ਦਾ ਪਾਣੀ ਦਾ ਕਨੈਕਸ਼ਨ, ਕੋਈ ਪ੍ਰੋਬਲਮ, ਅਸੀਂ ਇਹ ਮੌਕੇ 'ਤੇ ਹੀ ਹੱਲ ਕੀਤੀਆਂ ਹੈਗੀਆਂ ਨੇ। ਅਤੇ ਜਿੱਥੇ ਕਿਤੇ ਗਲੀਆਂ ਨਵੀਆਂ ਉਸਾਰੀਆਂ ਹੋਣ ਵਾਲੀਆਂ ਗਲੀਆਂ ਦੀਆਂ ਜਾਂ ਰਿਪੇਅਰ ਹੋਣ ਵਾਲੀ ਆ, ਇਹ ਅਸੀਂ ਆਪਣਾ ਨੋਟ ਕੀਤਾ ਅਤੇ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਜਲਦੀ ਹੀ ਇਹਨਾਂ ਦੇ ਜਿਹੜੇ ਟੈਂਡਰ ਵਗੈਰਾ ਲਗਾ ਕੇ ਅਸੀਂ ਉਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਅੱਜ ਇੱਥੇ ਆਈਆਂ ਨੇ ਤਾਂ ਉਹ ਅਸੀਂ ਦੂਰ ਕਰਾਂਗੇ। ਮੇਨਲੀ ਸਮੱਸਿਆ ਜੇ ਸਫਾਈ ਦੀ ਸੀ, ਅਸੀਂ ਕਾਫੀ ਸਾਰੀਆਂ ਉਹ ਮੌਕੇ 'ਤੇ ਹੱਲ ਕਰਵਾਈਆਂ ਨੇਗੀਆਂ ਅਤੇ ਬਾਕੀ ਹੋਰ ਵੀ ਸਮੱਸਿਆਵਾਂ ਜੋ ਵੀ ਹੈ ਦੂਜੇ ਵਿਭਾਗਾਂ ਨਾਲ ਸੰਬੰਧਿਤ ਨੇ, ਜਿਵੇਂ ਰਾਸ਼ਨ ਕਾਰਡ ਜਾਂ ਲੇਬਰ ਕਾਰਡ ਬਣਾਉਣੇ ਜਾਂ ਪੈਨਸ਼ਨਾਂ ਦਾ ਉਹ ਕਰਨਾ ਹੈਗਾ, ਅਪਲਾਈ ਕਰਨਾ, ਉਹ ਮੌਕੇ 'ਤੇ ਹੀ ਇਹਨਾਂ ਦਾ ਬਣਾਏ ਜਾ ਰਹੇ ਹੈਗੇ ਆ ਸਾਰਾ।
ਸਰ, ਅੱਜ ਪਿੰਡ ਚਨਾਲੋਂ ਦੇ ਵਿੱਚ ਕੈਂਪ ਲਗਾਇਆ ਗਿਆ ਹੈ ਜੀ ਪੰਜਾਬ ਸਰਕਾਰ ਤੁਹਾਡੇ ਦੁਆਰ ਤੇ, ਤੋਂ ਡਿਪਾਰਟਮੈਂਟ ਵੱਲੋਂ ਵੀ ਜਿਹੜੀਆਂ ਸਿਹਤ ਸਹੂਲਤਾਂ ਇੱਥੇ ਦਿੱਤੀਆਂ ਗਈਆਂ, ਸੋ ਕਿੰਨੇ ਕੁ ਲੋਕਾਂ ਨੇ ਆਪਣਾ ਚੈੱਕਅਪ ਕਰਾਇਆ ਤੇ ਕਿਹੜੀਆਂ ਮੁੱਖ ਅ, ਜਿਹੜੀਆਂ ਬਿਮਾਰੀਆਂ ਦਾ ਅੱਜ ਇਲਾਜ ਜਾਂ ਚੈੱਕਅਪ ਕੀਤਾ ਗਿਆ?
ਅੱਜ ਦਾ ਜੋ ਕੈਂਪ ਹੈ, ਜੋ ਪੰਜਾਬ ਸਰਕਾਰ ਦੇ ਯਤਨਾਂ ਨਾਲ ਕਿ ਸਰਕਾਰ ਤੁਹਾਡੇ ਦੁਆਰ, ਇਸ ਵਿੱਚ ਅਸੀਂ ਸਾਡੀ ਹੈਲਥ ਦੀ ਟੀਮ ਇੱਥੇ ਆਈ ਹੋਈ ਹੈ, ਜਿਸ ਵਿੱਚ ਕਿ ਜੋ ਵੀ ਹੈਲਥ ਡਿਪਾਰਟਮੈਂਟ ਦੀਆਂ ਸਾਰੀਆਂ ਸੇਵਾਵਾਂ ਅਸੀਂ ਰੈਗੂਲਰ ਦੇ ਰਹੇ ਹਾਂ, ਅੱਜ ਉਹ ਲੋਕਾਂ ਦੇ ਦੁਆਰ ਤੇ ਜਾ ਕੇ ਦੇ ਰਹੇ ਹਾਂ, ਜਿਸ ਵਿੱਚ ਸਭ ਤੋਂ ਜ਼ਿਆਦਾ ਜਨਮ ਹੈ ਤੇ ਮੌਤ ਦੀ ਕਿਸੇ ਤੋਂ ਕੋਈ ਰਜਿਸਟ੍ਰੇਸ਼ਨ ਪ੍ਰੋਬਲਮ ਆ ਰਹੀ ਹੈ, ਕਿਸੇ ਨੇ ਨਾਮ ਚੇਂਜ ਕਰਨਾ ਹੈ, ਕੋਈ ਲੇਟ ਐਂਟਰੀ ਹੈ, ਜਾਂ ਇਸ ਤੋਂ ਬਿਨਾਂ ਕੋਈ ਵੈਕਸੀਨ, ਬੱਚਿਆਂ ਦੀ ਵੈਕਸੀਨ, ਬੁਢਾਪਾ pension, old age pension, handicap certificates ਜਾਂ ਹੋਰ ਕਿਸੇ ਤਰ੍ਹਾਂ ਦੀ ਪ੍ਰੋਬਲਮ ਜੋ ਵੀ ਹੈਲਥ ਡਿਪਾਰਟਮੈਂਟ ਰਿਲੇਟਡ ਹੈ, ਉਸ ਦੇ ਸਾਰੇ ਇਸ਼ੂ ਇੱਥੇ ਕਰ ਰਹੇ ਹਾਂ। ਤੇ ਉਮੀਦ ਹੈ ਅਸੀਂ ਪੰਜ ਵਜੇ ਤੱਕ ਇੱਥੇ ਹੈ। ਅਪਰੋਕਸੀਮੇਟਲੀ ਸਾਡੇ ਕੋਲ ਢਾਈ ਤਿੰਨ ਸੌ ਦੇ ਉਮੀਦ ਹੈ। ਤੀਹ ਮਰੀਜ਼ ਅਸੀਂ ਹੁਣ ਤੱਕ ਅਟੈਂਡ ਕਰ ਚੁੱਕੇ ਹਾਂ ਤੇ ਅਪਰੋਕਸੀਮੇਟਲੀ ਤਿੰਨ ਸੌ ਮਰੀਜ਼ ਸਾਨੂੰ ਲੱਗਦਾ ਵੀ ਇੱਥੇ ਸੇਵਾਵਾਂ ਦੇਵਾਂਗੇ ਅੱਜ ਅਸੀਂ।
ਜੇਕਰ ਸਰ ਗੱਲ ਕਰੀਏ, ਕਿਹੜੀ ਮੁੱਖ ਸਮੱਸਿਆ ਇਹਨਾਂ ਸਾਰਿਆਂ ਦੇ ਵਿੱਚੋਂ ਜ਼ਿਆਦਾ ਦੇਖਣ ਲਈ ਮਿਲੀ ਹੈ?
ਦੇਖੋ, ਦੋ ਤਿੰਨ ਕੇਸ ਸਾਡੇ ਕੋਲ ਆਏ ਜਿਨ੍ਹਾਂ ਨੂੰ ਕੋਈ ਕਨਫਿਊਜ਼ਨ ਸੀ ਵੀ ਉਹਨਾਂ ਦਾ ਡੈਥ ਸਰਟੀਫਿਕੇਟ ਨਹੀਂ ਬਣਿਆ ਸੀ। ਉਹਨੂੰ ਅਸੀਂ ਗਾਈਡ ਕਰਤਾ ਵੀ ਕੀ ਪ੍ਰੋਸੈਸ ਹੈ, ਪਹਿਲਾਂ ਇੱਕ ਵਾਰੀ ਆਪਾਂ ਨੂੰ ਅਪਲਾਈ ਕਰਕੇ ਫਿਰ ਉਹ ਇਹ ਸਾਰਾ ਪ੍ਰੋਸੈਸ ਤੁਹਾਨੂੰ ਪਤਾ ਅੱਜ ਕੱਲ੍ਹ ਆਨਲਾਈਨ ਹੈ, ਇੱਕ ਵਾਰੀ ਆਨਲਾਈਨ ਅਪਲਾਈ ਉਹਨਾਂ ਤੇ ਕਰਵਾ ਦਿੱਤਾ ਗਿਆ। ਇੱਕ ਦੋ ਲੋਕਾਂ ਦੇ ਡਾਕੂਮੈਂਟਸ ਘੱਟ ਸੀ, ਉਹਨਾਂ ਨੂੰ ਡਾਕੂਮੈਂਟ ਲਿਆਉਣ ਲਈ ਕੱਲ੍ਹ ਹਸਪੀਟਲ ਵਿੱਚ ਬੁਲਾਇਆ ਤੇ ਮੈਂ ਉਹਨਾਂ ਨੂੰ ਆਪਣਾ ਨੰਬਰ ਦੇ ਦਿੱਤਾ ਵੀ ਉੱਥੇ ਆ ਕੇ ਉਹ ਜਦੋਂ ਵੀ ਆ ਕੇ ਮੇਰੇ ਨਾਲ ਕੰਟੈਕਟ ਕਰਕੇ ਜੋ ਵੀ ਉਹਨਾਂ ਦੀ ਸੁਵਿਧਾ ਹੋਊਗੀ, ਜੋ ਵੀ ਉਹਨਾਂ ਦੀ ਕਮੀ ਪੇਸ਼ੀ ਦੂਰ ਕੀਤੀ ਜਾਊਗੀ।
ਅ, ਸਰ ਕੀ ਨਾਮ ਹੈ, ਕਿਹੜੇ ਡਿਪਾਰਟਮੈਂਟ ਤੋਂ ਤੁਸੀਂ ਅੱਜ ਇੱਥੇ ਪੰਜਾਬ ਸਰਕਾਰ ਤੁਹਾਡੇ ਦੁਆਰ ਤੇ ਜਿਹੜੇ ਕੈਂਪ ਲਗਾਇਆ ਗਿਆ ਉੱਥੇ ਪਹੁੰਚੇ ਹੋ ਜੀ?
ਜੀ, ਮੇਰਾ ਨਾਮ ਰਘਵੀਰ ਹੈ ਜੀ ਤੇ ਮੈਂ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਟੀਮ ਦਾ ਮੈਂਬਰ ਹੈ ਤੇ ਲੇਬਰ ਕੋਆਰਡੀਨੇਟਰ ਪੰਜਾਬ, ਤੇ ਮੈਂ ਲੇਬਰ ਦਾ ਸਾਰਾ ਕੰਮ ਦੇਖਦਾ ਜੀ ਉਹਨਾਂ ਦਾ।
ਸੋ ਕੈਂਪ ਲਗਾਇਆ ਗਿਆ ਸਰ, ਕਿੰਨੇ ਕੁ ਜਿਹੜੇ ਲੋਕ ਇੱਥੇ ਆਪਣੀ ਸਮੱਸਿਆਵਾਂ ਲੈ ਕੇ ਆਏ ਸੀ, ਕਿਵੇਂ ਉਹਨਾਂ ਨੂੰ ਜਿਹੜਾ ਸੈਟੀਸਫਾਈ ਕੀਤਾ ਗਿਆ?
ਹਾਂਜੀ, ਸੈਟੀਸਫਾਈ ਦੇਖੋ, ਜਿੰਨੇ ਕਿ ਵੀ ਸਵੇਰ ਦੇ ਅ, ਬਾਰਾਂ ਵਜੇ ਤੱਕ ਕੈਂਪ ਲੱਗਿਆ ਹੋਇਆ ਹੈ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਅੱਜ, ਤੇ ਬਾਕੀ ਪੰਜਾਬ ਦੇ ਜਿੰਨੇ ਵੀ ਸਾਰੇ ਅ, ਬਹੁਤ ਵਧੀਆ, ਮਤਲਬ ਕਿ ਅ, ਅੱਛਾ ਲੱਗ ਰਿਹਾ ਵੀ ਜਿਹੜੇ ਆਪਣਾ ਪੰਜਾਬ ਸਰਕਾਰ ਆਪ ਦੇ ਦੁਆਰ ਦੇ ਤਹਿਤ ਜਿਹੜੇ ਕੈਂਪ ਲਗਾਏ ਜਾ ਰਹੇ ਹੈ, ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋ ਰਹੀਆਂ ਨੇ, ਬਾਕੀ ਹੋ ਰਹੀਆਂ ਨੇ ਸਾਰੀਆਂ ਜੀ। ਤੇ ਆਪਣਾ ਜਿਹੜਾ ਸਾਡਾ ਆਪਣਾ ਖੁਦ ਦਾ ਲੇਬਰ ਦਾ ਡਿਪਾਰਟਮੈਂਟ ਹੈ ਜਿਹੜਾ, ਜਿਵੇਂ ਕਿ ਪਹਿਲਾਂ ਕਾਫੀ ਆਬਜੈਕਸ਼ਨ ਲੱਗ ਜਾਂਦੀ ਸੀ, ਜਿਵੇਂ ਆਪਾਂ ਲੇਬਰ ਕਾਰਡ ਭਰਦੇ ਸੀ ਜਾਂ ਕੋਈ ਅ, ਉਹਦੇ 'ਚ ਡੇਟ ਆਫ ਬਰਥ the problem ਆਉਂਦੀ ਸੀ, ਤੇ ਐਨ ਦੀ ਸਪੋਟ ਹੁਣੀ ਆਪਾਂ ਭਰਾ ਕੇ ਨਾਲ ਦੀ ਨਾਲ ਹੀ ਉਹਦੇ ਜਮ੍ਹਾਂ ਹੋ ਰਹੇ ਨੇ ਤੇ ਇੱਕ ਹਫ਼ਤੇ ਦੇ ਵਿੱਚ ਕਾਰਡ ਬਣ ਰਿਹਾ ਉਹਨਾਂ ਦਾ ਨਾਲ ਦੀ ਨਾਲ।
ਕਿੰਨੇ ਕਾਰਡ ਅੱਜ ਅਪਲਾਈ ਕੀਤੇ ਗਏ ਜੀ?
ਅੱਜ ਲਗਭਗ ਪੱਚੀ ਤੋਂ ਤੀਹ ਕਾਰਡ ਜਿਹੜੇ ਹੈਗੇ ਆ ਉਹ ਅ, ਫਾਰਮ ਭਰ ਚੁੱਕੇ ਉਹਨਾਂ ਦੇ ਆਪਾਂ। ਹਾਂਜੀ, ਤੇ ਨਾਲ
ਹਾਂ, ਬੋਲੋ ਨਾ ਕੁਛ।
ਹਾਂਜੀ, ਕੋਈ ਨਹੀਂ, ਕੋਈ ਨਹੀਂ, ਬਸ।
ਇਹ ਬੋਲੋ।
ਤੇ ਜਿਹੜੇ ਜਿੰਨੀਆਂ ਵੀ ਆਪਣਾ ਅ, ਕਾਰਡ ਭਰੇ ਜਾ ਰਹੇ ਹੈ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਉਹਦੇ ਬਣ ਰਹੇ ਹੈ, ਤੇ ਉਸ ਤੋਂ ਬਾਅਦ ਜਿਹੜੀਆਂ ਸਕੀਮਾਂ ਵੀ ਆਪਾਂ ਨਾਲ ਦੀ ਨਾਲ ਦਵਾਂਗੇ ਸਾਰੀਆਂ ਉਹਨਾਂ ਨੂੰ।